ਸਾਡਾ ਬਚਪਨ ਸਾਡੇ ਤੋਂ ਬਹੁਤ ਕੁਝ ਖੋਹ ਲੈਂਦਾ ਹੈ। ਸਾਡੀ ਮਾਸੂਮੀਅਤ, ਛੋਟੀਆਂ-ਛੋਟੀਆਂ ਗੱਲਾਂ ਪਿੱਛੇ ਰੁੱਸਣਾ ਮਨਾਉਣਾ, ਤਾਂ ਇੱਥੋਂ ਤੱਕ ਕਿ ਸਾਡਾ ਜਦੋਂ ਅਸੀਂ ਵੱਡੇ ਹੁੰਦੇ ਹਾਂ, ਸਮੇਂ ਦੇ ਨਾਲ ਸਾਡਾ ਸਵਾਦ ਵੀ ਬਦਲ ਜਾਂਦਾ ਹੈ। ਹੁਣ ਦੇ ਲੋਕਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਹੁਣ ਲੋਕਾਂ ਦੇ ਵਿੱਚ ਸਾਉਣ ਮਹੀਨੇ ਦਾ ਚਾਅ ਨਹੀਂ ਹੁੰਦਾ। ਪਹਿਲਾਂ ਪਹਿਲ ਲੋਕਾਂ ਦੇ ਵਿੱਚ ਸਾਉਣ ਮਹੀਨੇ ਦਾ ਬੜਾ ਚਾਅ ਹੁੰਦਾ ਸੀ। ਲੋਕ ਬੜੀ ਬੇਸਬਰੀ ਦੇ ਨਾਲ ਸਾਉਣ ਮਹੀਨੇ ਦੀ ਉਡੀਕ ਕਰਦੇ ਸੀ, ਕਿਉਂਕਿ ਜੋ ਵਿਆਹੀਆਂ ਕੁੜੀਆਂ ਸੀ ਉਹਨਾਂ ਨੂੰ ਪੇਕੇ ਜਾਣ ਦਾ ਚਾਅ ਹੁੰਦਾ ਸੀ, ਤੀਆਂ ਲਾਉਣ ਦਾ ਚਾਅ ਹੁੰਦਾ ਸੀ ਤੇ ਇਸ ਤੋਂ ਬਾਅਦ ਘਰਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਾਏ ਜਾਂਦੇ ਸੀ। ਤੇ ਖਾਸ ਕਰਕੇ ਜੇਕਰ ਖੀਰ ਪੂੜਿਆਂ ਦੀ ਗੱਲ ਕੀਤੀ ਜਾਵੇ ਤਾਂ ਖੀਰ ਪੂੜੇ ਤਕਰੀਬਨ ਹਰ ਘਰ ਦੇ ਵਿੱਚ ਬਣਾਏ ਜਾਂਦੇ ਸੀ। ਹਰ ਇੱਕ ਦਾ ਪਸੰਦੀਦਾ ਪਕਵਾਨ ਹੁੰਦਾ ਸੀ। ਜਦੋਂ ਹੀ ਸਾਉਣ ਮਹੀਨੇ ਦੇ ਵਿੱਚ ਬਰਸਾਤ ਸ਼ੁਰੂ ਹੋ ਜਾਂਦੀ ਸੀ ਤਾਂ ਖੀਰ ਪੂੜੇ ਤਕਰੀਬਨ ਹਰ ਘਰ ਦੇ ਵਿੱਚ ਬਣਾਏ ਜਾਂਦੇ ਸੀ। ਪਰ ਜੇਕਰ ਅਸੀਂ ਅੱਜ ਦੀ ਗੱਲ ਕਰੀਏ ਤਾਂ ਅੱਜ ਕੱਲ੍ਹ Burger, ਪੀਜ਼ੇ, ਨੂਡਲਸ ਇਹਨਾਂ ਨੇ ਸਾਡੇ ਤੋਂ ਸਾਡਾ ਜੋ ਪਕਵਾਨ ਹੁੰਦੇ ਸੀ, ਟਰਡੀਸ਼ਨਲ ਫੂਡ ਸੀ, ਖੀਰ ਪੂੜੇ ਕਹਿ ਲਓ ਜਾਂ ਹੋਰ ਕਈ ਤਰ੍ਹਾਂ ਦੇ ਪਕਵਾਨ ਹੈ, ਉਹਨਾਂ ਦਾ ਸਵਾਦ ਸਾਡੇ ਤੋਂ ਖੋਹ ਲਿਆ। ਅੱਜ ਕੋਈ ਵਿਰਲਾ ਘਰ ਹੀ ਹੋਏਗਾ ਜਿਸ ਦੇ ਵਿੱਚ ਸਾਉਣ ਦੇ ਮਹੀਨੇ ਦੇ ਵਿੱਚ ਖੀਰ ਪੂੜੇ ਬਣਾਏ ਜਾਂਦੇ ਹੋਣਗੇ, ਕਿਉਂਕਿ ਇੱਕ ਤਾਂ ਲੋਕਾਂ ਦੀ ਜ਼ਿੰਦਗੀ ਆ ਬੜੀ ਰੁਝੇਵਿਆਂ ਭਰੀ ਆ, ਕਾਫੀ ਜ਼ਿਆਦਾ ਸਮਾਂ ਵੀ ਲੱਗਦਾ ਹੈ ਤੇ ਦੂਸਰਾ ਲੋਕਾਂ ਦੇ ਵਿੱਚ ਇੰਨਾ ਜ਼ਿਆਦਾ ਇਸ ਦੇ ਪ੍ਰਤੀ ਝੁਕਾਅ ਵੀ ਨਹੀਂ ਆ। ਲੋਕ ਘੱਟ ਹੀ ਖੀਰ ਪੂੜੇ ਖਾਣਾ ਪਸੰਦ ਕਰਦੇ ਨੇ। ਪਰ ਪੁਰਾਣੇ ਸਮਿਆਂ ਦੇ ਵਿੱਚ ਕਿਸ ਤਰ੍ਹਾਂ ਦੀਆਂ ਯਾਦਾਂ ਸਾਡੀਆਂ ਖੀਰ ਪੂੜੇ ਦੇ ਨਾਲ ਜੁੜੀਆਂ ਹੋਈਆਂ, ਤੁਹਾਡੇ ਨਾਲ ਸਾਂਝੀ ਕਰ ਰਹੀ ਹਾਂ। ਬਚਪਨ ਵਿੱਚ ਜਦੋਂ ਵੀ ਸਾਉਣ ਦੇ ਮਹੀਨੇ ਬਰਸਾਤ ਦੀ ਝੜੀ ਲੱਗ ਜਾਣੀ ਤਾਂ ਅਸੀਂ ਝੱਟ ਦਾਦੀ ਨੂੰ ਮਾਲ ਪੂੜੇ ਬਣਾਉਣ ਦੇ ਲਈ ਮਨਾ ਲੈਣਾ। ਅੱਗੋਂ ਦਾਦੀ ਨੇ ਵੀ ਖਿੜੇ ਮੱਥੇ ਸਾਨੂੰ ਕਹਿ ਦੇਣਾ ਕਿ ਪਕਾ ਦਊਂਗੀ, ਪਰ ਇੱਕ ਸ਼ਰਤ ਹੈ ਕਿ ਮੇਰੇ ਕੋਲ ਸਮਾਨ ਲਿਆਈ ਚੱਲਿਓ ਜੋ ਵੀ ਮੈਂ ਮੰਗਵਾਈ ਜਾਊਂਗੀ। ਦਾਦੀ ਨੇ ਚੁੱਲ੍ਹੇ ਵਿੱਚ ਅੱਗ ਬਾਲ ਲੈਣੀ ਤੇ ਆਪ ਪੀੜ੍ਹੀ ਉੱਤੇ ਬਹਿ ਜਾਣਾ ਤੇ ਸਾਡੇ ਤੋਂ ਸਮਾਨ ਮੰਗਵਾਈ ਜਾਣਾ। ਉਸ ਤੋਂ ਬਾਅਦ ਦਾਦੀ ਨੇ ਚੁੱਲ੍ਹੇ ਉੱਤੇ ਤਵਾ ਧਰ ਲੈਣਾ, ਬਾਲਟੀ ਦੇ ਵਿੱਚ ਪਾਣੀ ਤੇ ਗੁੜ ਘੋਲ ਕੇ ਪੂੜਿਆਂ ਵਾਲਾ ਪਤਲਾ ਜਿਹਾ ਆਟਾ ਤਿਆਰ ਕਰ ਲੈਣਾ ਤੇ ਕਿਸੇ ਛੋਟੇ ਜਿਹੇ ਭਾਂਡੇ ਨਾਲ ਘੋਲ ਕੇ ਤਵੇ ਦੇ ਉੱਤੇ ਪਾਈ ਜਾਣਾ। ਪਿੱਪਲ ਦੇ ਪੱਤੇ ਖਿਲਾਰ ਕੇ ਤਵੇ ਦੇ ਸਾਈਜ਼ ਦਾ ਪੂੜਾ ਬਣਾ ਕੇ ਖੁਰਚਣੇ ਨਾਲ ਥੱਲੇ ਲਾਹ ਦੇਣਾ। ਉਹਨਾਂ ਸਮਿਆਂ ਦੇ ਵਿੱਚ ਘਰਾਂ ਦੇ ਵਿੱਚ ਪੁਰਾਣੀ ਰਸੋਈ ਹੁੰਦੀ ਸੀ। ਉਸ ਦੀ ਨੁੱਕਰ ਤੇ ਇੱਕ ਪਾਸੇ ਹਾਰੇ ਬਣੇ ਹੁੰਦੇ ਸੀ, ਜਿਸ ਦੇ ਵਿੱਚ ਤੌੜੀ ਧਰੀ ਹੁੰਦੀ ਤੇ ਉਸ ਤੌੜੀ ਦੇ ਵਿੱਚ ਹੀ ਖੀਰ ਬਣਾਈ ਜਾਂਦੀ ਸੀ। ਪੂੜਿਆਂ ਦੀ ਵੀ ਟੋਕਰੀ ਭਰ ਕੇ ਬਣਾਈ ਜਾਂਦੀ ਸੀ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਸਾਰੇ ਲੋਕ ਇਕੱਠੇ ਰਹਿੰਦੇ ਸੀ, ਮਿਲ ਜੁਲ ਕੇ ਰਹਿੰਦੇ ਸੀ ਤੇ ਪਰਿਵਾਰ ਵੀ ਵੱਡੇ ਹੁੰਦੇ ਸੀ। ਇਸ ਕਰਕੇ ਪੂੜੇ ਵੀ ਟੋਕਰੀ ਭਰ ਕੇ ਹੀ ਬਣਾਏ ਜਾਂਦੇ ਸੀ। ਖੀਰ ਪੂੜੇ ਸਾਉਣ ਦੇ ਮਹੀਨੇ ਦੇ ਵਿੱਚ ਹੀ ਖਾਣ ਨੂੰ ਮਿਲਦੇ ਸਨ। ਸਾਉਣ ਦੇ ਮਹੀਨੇ ਖੀਰ ਨਾਲ ਪੂੜੇ ਬਣਾਉਣ ਦਾ ਵਿਸ਼ੇਸ਼ ਰਿਵਾਜ ਸੀ। ਤਾਂ ਉਸ ਸਮੇਂ ਇੱਕ ਕਹਾਵਤ ਵੀ ਸੀ ਕਿ ਹੋਵੇ ਤੇਲ ਪਕਾਈਏ ਪੂੜੇ, ਆਟਾ ਲਿਆਈਏ ਮੰਗ ਕੇ ਕਜੀਆ ਗੁੜ ਦਾ। ਤਾਂ ਉਸ ਸਮੇਂ ਸਮਝ ਨਹੀਂ ਆਉਂਦੀ ਸੀ ਤਾਂ ਦਾਦੀ ਨੇ ਦੱਸਣਾ ਕਿ ਪੁਰਾਣੇ ਸਮਿਆਂ ਦੇ ਵਿੱਚ ਕਿਹੜਾ ਬੋਰਵੈਲ ਹੁੰਦੇ ਸੀ। ਖੇਤਾਂ ਨੂੰ ਸਿਰਫ ਮੀਂਹ ਦਾ ਹੀ ਆਸਰਾ ਹੁੰਦਾ ਸੀ ਤੇ ਮੀਂਹ ਸਹਾਰੇ ਹੀ ਖੇਤੀ ਹੁੰਦੀ ਸੀ।
ਉਹਨਾਂ ਸਮਿਆਂ ਦੇ ਵਿੱਚ ਜੇਕਰ ਮੀਂਹ ਪੈ ਜਾਂਦਾ ਸੀ ਤਾਂ 2 ਮਣ ਦਾਣੇ ਖਾਣ ਲਈ ਹੋ ਜਾਂਦੇ ਸੀ, ਨਹੀਂ ਤਾਂ ਬਸ ਥੋੜ੍ਹੀ ਜਿਹੀ ਜ਼ਮੀਨ ਹੀ ਆਬਾਦ ਹੋਣ ਕਾਰਨ ਲੋਕਾਂ ਦਾ ਮਸਾਂ ਗੁਜ਼ਾਰਾ ਹੁੰਦਾ ਸੀ। ਇਸ ਦੇ ਲਈ ਕਈ ਪਰਿਵਾਰਾਂ ਦੀ ਪੂੜੇ ਬਣਾਉਣ ਦੀ ਸਮਰੱਥਾ ਵੀ ਨਹੀਂ ਹੁੰਦੀ ਸੀ। ਤੇ ਹੁਣ ਉਹ ਕਹਾਵਤ ਸਮਝ ਆਉਂਦੀ ਆ, ਕਿਉਂਕਿ ਅੱਜ ਸੁੱਖ ਦੇ ਨਾਲ ਹਰ ਘਰ ਟਿਊਬਵੈੱਲ ਨੇ, ਜ਼ਮੀਨਾਂ ਆਬਾਦ ਨੇ ਤੇ 100-100 ਮਣ ਦਾਣੇ ਹੁੰਦੇ ਨੇ। ਅੱਜ ਤਾਂ ਲੋਕਾਂ ਦੇ ਕੋਲ ਕਿਸੇ ਵੀ ਚੀਜ਼ ਦੀ ਥੁੜ ਨਹੀਂ, ਫਿਰ ਲੋਕਾਂ ਦੇ ਘਰੇ ਪੂੜੇ ਕਿਉਂ ਨਹੀਂ ਬਣਦੇ? ਸਾਉਣ ਦੇ ਵਿੱਚ ਜੋ ਇੱਕ ਵਿਸ਼ੇਸ਼ ਪਕਵਾਨ ਹੈ ਖੀਰ ਪੂੜੇ, ਅੱਜ ਲੋਕਾਂ ਦੇ ਘਰਾਂ ਦੇ ਵਿੱਚ ਕਿਉਂ ਨਹੀਂ ਬਣਦੇ? ਜ਼ਿੰਦਗੀ ਦੇ ਅਖੀਰਲੇ ਪੜਾਅ ਵਿੱਚੋਂ ਲੰਘ ਰਹੀ ਦਾਦੀ ਨੂੰ ਮੈਂ ਇਹ ਸਵਾਲ ਪੁੱਛਿਆ ਤਾਂ ਦਾਦੀ ਨੇ ਬੜੀ ਲਿਆਕਤ ਨਾਲ ਜਵਾਬ ਦਿੰਦਿਆਂ ਦਾਦੀ ਦੀਆਂ ਅੱਖਾਂ ਦੇ ਵਿੱਚ ਪਾਣੀ ਭਰ ਆਇਆ। ਉਹਨਾਂ ਕਿਹਾ ਕਿ ਪੁੱਤਰ, ਅੱਜ ਲੋਕਾਂ ਦੇ ਵਿੱਚ ਪਹਿਲਾਂ ਵਾਂਗ ਅਨਪੱਤ, ਮੋਹ ਪਿਆਰ, ਸਬਰ, ਲਿਆਕਤ ਨਹੀਂ ਰਹੀ। ਅੱਜ ਦੇ ਲੋਕਾਂ ਦੀ ਸਬਰ 100 ਮਣ ਦਾਣਿਆਂ ਨਾਲ ਵੀ ਨਹੀਂ ਪੂਰੀ ਹੋਣੀ। ਦਾਦੀ ਦੀਆਂ ਇਹਨਾਂ ਗੱਲਾਂ ਦਾ ਮੇਰੇ ਕੋਲ ਕੋਈ ਤੋੜ ਨਹੀਂ ਸੀ। ਅਨਪੜ੍ਹ ਦਾਦੀ ਅੱਗੇ ਮੇਰੀਆਂ ਕੀਤੀਆਂ ਡਿਗਰੀਆਂ ਦੀ ਪੜ੍ਹਾਈ ਵੀ ਜਵਾਬ ਦੇਣ ਤੋਂ ਅਸਮਰੱਥ ਸੀ। ਦਾਦੀ ਨੇ ਦੱਸਣਾ, ਪੁੱਤਰ, ਪਹਿਲਾਂ ਘਰ ਆਏ ਮਹਿਮਾਨਾਂ ਨੂੰ ਖਾਸ ਤੌਰ ਉੱਤੇ ਪੂੜੇ ਬਣਾ ਕੇ ਖਵਾਏ ਜਾਂਦੇ ਸੀ। ਅੱਜ ਗੈਸ ਉੱਤੇ ਬਣਦੇ ਨਿਊਡਲਸ, ਮੈਗੀਆਂ ਦਾਦੀ ਦੇ ਚੁੱਲ੍ਹੇ ਉੱਤੇ ਬਣੇ ਪੂੜਿਆਂ ਦਾ ਸਵਾਦ ਨਹੀਂ ਦਿੰਦੇ। ਅੱਜ ਘਰਾਂ ਦੇ ਵਿੱਚ ਸਾਉਣ ਦੇ ਮਹੀਨੇ ਵਿੱਚ ਪੂੜੇ ਨਾ ਬਣਨ ਤੇ ਕਿਸੇ ਸਮੇਂ ਦਾਦੀ ਦੀ ਕਹੀ ਗੱਲ ਉਹ ਯਾਦ ਆਉਂਦੀ ਆ ਕਿ ਸਾਉਣ ਖੀਰ ਨਾ ਖਾਧੀਆ, ਤੂੰ ਕਿਉਂ ਜੰਮਿਆ ਅਪਰਾਧੀਆ। ਅੱਜ ਸੱਚੀ ਮਹਿਸੂਸ ਹੁੰਦਾ ਹੈ ਕਿ ਅਸੀਂ ਅਪਰਾਧੀਆਂ ਦੀ ਸ਼੍ਰੇਣੀ ਦੇ ਵਿੱਚ ਆ ਗਏ ਹਾਂ ਤੇ ਸਾਡਾ ਜੁਰਮ ਆਪਣੇ ਵਿਰਸੇ ਨਾਲੋਂ ਟੁੱਟ ਜਾਣਾ ਹੈ। ਅਸੀਂ ਆਪਣੇ ਵਿਰਸੇ ਨੂੰ ਭੁੱਲ ਰਹੇ ਹਾਂ, ਵਿਰਸੇ ਦੀਆਂ ਯਾਦਾਂ ਨੂੰ ਭੁੱਲ ਰਹੇ ਹਾਂ। ਜੋ ਕਿਸੇ ਸਮੇਂ ਪਕਵਾਨ ਖੀਰ ਪੂੜੇ ਸਾਉਣ ਦੇ ਮਹੀਨੇ ਦੇ ਵਿੱਚ ਬਣਾਏ ਜਾਂਦੇ ਸੀ, ਹੁਣ ਨਹੀਂ ਬਣਾਏ ਜਾਂਦੇ। ਸਾਉਣ ਆਉਣ ਹੀ ਵਾਲਾ ਹੈ, ਥੋੜ੍ਹੇ ਦਿਨ ਰਹਿ ਗਏ ਆ, ਬਰਸਾਤ ਦੀ ਝੜੀ ਵੀ ਸ਼ੁਰੂ ਹੋ ਗਈ ਆ, ਪਰ ਸ਼ਾਇਦ ਹੀ ਕਿਸੇ ਘਰ ਦੇ ਵਿੱਚ ਖੀਰ ਪੂੜੇ ਬਣੇ ਹੋਣ ਜਾਂ ਕੋਈ ਵਿਰਲਾ ਪਰਿਵਾਰ ਹੀ ਹੈ ਜੋ ਸਾਉਣ ਦੇ ਮਹੀਨੇ ਦੇ ਵਿੱਚ ਖੀਰ ਪੂੜੇ ਬਣਾਉਂਦਾ ਹੋਵੇ।